ਭਾਈ ਗੁਰਜੀ ਦਾ ਖਾਲਸਾ ਸ੍ਰੀ ਭਾਈ ਗੁਰਜੀ ਕੀ ਫਤਿਹ ਤਾਂਤਨ ਮਾਤਾ ਗੁਰਜੀ ਜੀ ਜਨਮ ਅੱਜ ਜਲੰਧਿਆੜਾ ਚੌਥੀ ਸਤਵਦੀ ਹੈ। ਸ੍ਰੀ ਫਤਿਹਗੜ ਸਾਹਿਬ ਦੀ ਧਰਤੀ ਤੇ ਅੱਜ ਸ੍ਰੀ ਸ਼ਰੋਮੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੁਆਰਾ ਸ੍ਰੀ ਖੰਡਪੜ ਸਾਹਿਬ ਦੇ ਪੋਖ ਭੋਗ ਪੁਆਏ ਗਏ। ਸ਼ਾਮ ਨੂੰ 6 ਵਜੇ ਜਿਹੜਾ ਕੀਰਤਨ ਦਰਬਾਰ ਆ ਉਹ ਹੋਣਾ। ਸਮੂਚੀ ਸੰਗਤ ਨੂੰ ਜਿੱਥੇ ਮੈਂ ਜਨਮ ਦੇਦਿਆਂ ਵਗਾਈਏ ਜੀ ਦਾ ਉੱਥੇ ਅਪੀਲ ਵੀ ਕਰਦਾ ਕਿ ਸ਼ਾਮ ਨੂੰ ਕੀਰਤਨ ਗੁਰਦੁਆਰੇ ਵਿੱਚ ਸ਼ਾਮਲ ਹੋ ਕੇ ਆ ਮਾਤਾ ਜੀ ਦੇ ਸਤਿਕਾਰ ਭੇਟ ਕਰੀਏ ਤੇ ਉਹਨਾਂ ਦੀ ਅਸ਼ੀਰਵਾਦ ਲਈ ਵਾਇਗਲ ਜੀ ਦਾ ਖਾਲਸਾ ਵਾਇਗਲ ਜੀ ਦੀ ਫਤਿਹ ਅੱਜ ਸੋਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਦੀ ਮੈਨੇਜਮੈਂਟ ਵੱਲੋਂ ਆ ਧੰਨ ਧੰਨ ਮਾਤਾ ਗੁਜਰਕੌਰ ਜੀ ਦੀ 400 ਸਾਲਾਂ ਜਨ ਉਸਤავ ਦੀ ਜਿਹੜੇ ਖੰਡਪਾਤ ਸਾਹਿਬ ਦੇ ਭੋਗ ਪਾਏ ਗਏ ਨੇ ਔਰ ਇਹ ਚ ਸੂਚੀਆਂ ਸੰਗਤਾਂ ਨੇ ਹਿੱਸਾ ਲਿਆ ਔਰ ਮੈਂ ਸਾਰੀਆਂ ਸੰਗਤਾਂ ਦਾ ਕੁਟਲ ਕੁਟ ਨਵਾਦ ਕਰਦਾ ਔਰ ਜਿੱਥੇ ਮਾਤਾ ਜੀ ਦੇ ਨਿਰੰਤਾ ਨਿਰਰਤਾ ਔਰ ਬਹੁਤ ਹੀ ਸਹਿਨਸ਼ੀਲਤਾ ਦੇ ਨਾਲ ਜਿਹੜਾ ਉਹਨਾਂ ਨੇ ਮੁਗਲਾਂ ਦਾ ਟੱਕਰ ਕੀਤਾ ਉਹਨਾਂ ਦੇ ਪੂਰਨਿਆ ਤੇ ਆਪ ਨੂੰ ਚਲਣਾ ਚਾਹੀਦਾ ਔਰ ਸਾਰੇ ਸੰਗਤਾਂ ਨੂੰ ਅੱਜ ਦੇ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਔਰ ਬੇਨਤੀ ਕਰਦਾ ਕਿ ਆਓ ਆਪਾਂ ਉਹਨਾਂ ਗੁਰੂ ਸਾਹਿਬਾਨਾਂ ਦੇ ਚਲਾਏ ਹੋਏ ਪੂਰਨਿਆਂ ਤੇ ਚਲੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਅਦਰਯੋਗ ਮਹਾਨ ਕੁਰਬਾਨੀ ਦੀ ਮੂਰਤ ਧੰਨ ਧੰਨ ਮਾਤਾ ਗੁਦੁਰਗੋਦੀ ਦੇ ਚੰਨ ਦੀ 34 ਤਾਬ ਦੀ ਨੂੰ ਸਮਰਪਤ ਸ਼੍ਰੀ ਫਤੇਗੜ ਸਾਹਿਬ ਵਿਖੇ ਜੋ ਸਮਾਗਮ ਹੋ ਰਿਹਾ ਹੈ। ਅਚੀਰੀ ਖਾਨਪਤ ਸਾਹਿਬ ਜੀ ਦੇ ਘਰ ਪਰੇ ਸ਼ਾਮ ਨੂੰ ਦੀਵਾਨ ਸਜਣਗੇ ਰੱਦੀ ਪੱਦਰ ਤੇ ਸੰਗਤਾਂ ਆਦੀਆ ਪਰੀਆਂ ਲੰਗਰ ਆਦਿਕ ਦੀ ਬੇਨਤ ਸੇਵਾਵਾਂ ਸੰਗਤਾਂ ਪਛਾਣ ਲਾ ਰਹੀਆਂ ਤੇ ਇਹ タルਦੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ タルਦੀ ਮਾਗੁਜ਼ਰੀ ਜੀ ਦੀ ਸਿੱਖਿਆ ਦਾ ਕੁਰਬਾਨੀ ਦਾ ਸਦਕ ਦਾ ਸਿਰੜ ਦਾ ਇੱਕ ਮਜਸਮਾ ਹੈ ਇਹਦਾ ਕਣ ਕਣ ਜ਼ਰਾ ਜ਼ਰਾ ਇਸ ਗੱਲ ਦੀ ਗਵਾਹੀ ਕਰਦਾ ਜਿਸ ਠੰਡੇ ਬੁਰਜ ਵਿੱਚ ਬੈਠ ਕੇ ਮਾਗੁਜ਼ਰੀ ਜੀ ਨੇ ਆਪਣੇ ਲਾਲਾਂ ਨੂੰ ਪੋਤਿਆਂ ਨੂੰ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਜੀ ਨੂੰ ਸਿੱਖਿਆ ਦਿੱਤੀ ਸਿੱਦਕ ਦੀ ਦ੍ਰਿੜਤਾ ਦੀ ਧਰਮ ਨਿਭਾਉਣ ਦੀ ਜੁਰਮਾਨਾ ਟੱਕਰ ਲੈਣ ਦੀ ਸੋਮਾ ਗੁਦਰੀ ਜੀ ਸਾਡੇ ਆਦਰਸ਼ ਨੇ ਸਾਡੇ ਵਾਸਤੇ ਉਹਨਾਂ ਦੀਆਂ ਅਸੀਸਾਂ ਉਹਨਾਂ ਦੀ ਸਿੱਖਿਆ ਸਾਡੀ ਜ਼ਿੰਦਗੀ ਦਾ ਆਧਾਰ ਹੈ ਬੜੀ ਸ਼ਰਧਾ ਕੀਤਤ ਦੇ ਨਾਲ ਸਾਰੇ ਸਮਾਗਮ ਸ਼੍ਰੀ ਫਤੇਗੁਰ ਸਾਹਿਬ ਹੋ ਰਿਹਾ ਆਪ ਸਾਰਿਆਂ ਨੂੰ ਮਾਤਾ ਜੀ ਦੇ ਜਨਮ ਦਿਹਾੜੀ ਦੀ ਬਹੁਤ ਬਹੁਤ ਮੁਬਾਰਕ ਹੈ ਬਹੁਤ ਜ਼ਰੂਰੀ ਹੈ ਕਿ ਸਮੁੱਚਾ ਸਿੱਖ ਪੰਥ ਮਾ ਗੁਰੂ ਜੀ ਦੇ ਦਿਸ ਕਰਨੀ ਸਥਾਨ ਜਿਸ ਠੰਡੇ ਬੁੱਲਦੇ ਵਿੱਚ ਬੈਠ ਕੇ ਉਹਨਾਂ ਨੇ ਸਿੱਧਕ ਦਾ ਸਬਕ ਦਿੱਤਾ ਉਹਨੂੰ ਅਸੀਂ ਗ੍ਰਹਿਡ ਕਰੀਏ ਗ੍ਰੈਂਡ ਕਰੀਏ ਕਰਮ ਦੀ ਪ੍ਰਥਾ ਲਾਉਂਦਾ ਜੋ ਸਭ ਤੋਂ ਸਾਨੂੰ ਮਿਲਦਾ ਹੈ ਉਹਦੇ ਅਸੀਂ 파ਤਨ ਸਿੱਖ ਸਕੀਏ ਜੋ ਆਪ ਸਾਰਿਆਂ ਨੇ ਫਿਰ ਬਹੁਤ ਬਹੁਤ ਵਾਰੀ ਗੁਰੂ ਜੀ ਦਾ ਖਾਲਸਾ ਗੁਰੂ ਜੀ ਦਾ